ਹਾਂਜੀ ਬਾਈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ PREET GHAINT। ਉਮੀਦ ਆ ਜੀ ਮੇਰੇ ਮਹਿਕਮੇ ਵਾਲੇ ਸਟਾਫ ਵਾਲੇ ਡਰਾਈਵਰ ਭਰਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਅੱਜ ਦੀ ਜਿਹੜੀ ਇਹ ਮੇਰੀ ਵੀਡੀਓ ਹੈ ਬਾਈ ਜੀ, ਹਨਾ, ਇਹ ਕਈ ਬੰਦਿਆਂ ਨੂੰ ਤਾਂ ਬਹੁਤ ਬੁਰੀ ਲੱਗਣੀ ਆ, ਹਨਾ, ਤੇ ਕਈ ਬੰਦੇ ਮੈਨੂੰ ਮੰਨ ਲਓ ਵੀ ਸੁਝਾਅ ਵੀ ਦੇਣਗੇ ਤੇ ਕਈ ਬੰਦੇ ਮੈਨੂੰ ਮੰਨ ਲਓ ਵੀ ਗਲਤ ਮਲਤ ਵੀ ਇਸ ਵੀਡੀਓ ਦੇ ਬਾਬਤ ਬੋਲ ਸਕਦੇ ਨੇ, ਹਨਾ, ਵੀ ਤੇਰਾ ਕੀ ਢਿੱਡ ਦੁਖਦਾ, ਤੇਰਾ ਫਲਾਣਾ ਹੁੰਦਾ, ਤੇਰਾ ਢਿਮਕਾਣਾ ਹੁੰਦਾ, ਸੋ ਐਵਰੀਥਿੰਗ, ਹਨਾ ਕੋਈ। ਸੋ I don't care ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਕੋਈ ਬੰਦਾ ਮੈਨੂੰ ਕੁਛ ਵੀ ਬੋਲਦਾ ਤਾਂ ਬੋਲ ਸਕਦਾ, ਅਗਲੇ ਦਾ ਹੱਕ ਆ, ਅਗਲਾ ਕਹਿ ਸਕਦਾ, ਠੀਕ ਆ ਜੀ। ਸੋ ਜਨਮ ਸਿੱਧ ਅਧਿਕਾਰ ਆ ਬੋਲਣਾ, ਜਿਵੇਂ ਮੈਂ ਬੋਲ ਰਿਹਾ ਤੁਸੀਂ ਵੀ ਬੋਲ ਸਕਦੇ ਹੋ। ਹਾਂ, ਪਰ ਇੰਨਾ ਗਾ ਕੋਈ ਗਾਲੀ ਗੁੱਪੇ ਤੋਂ ਆਪਾਂ ਨੂੰ ਪਰਹੇਜ਼ ਆ, ਠੀਕ ਆ। ਉਹ ਥੋੜ੍ਹਾ ਸੋਚ ਸਮਝ ਕੇ ਚੱਲਿਓ ਫਿਰ, ਨਹੀਂ ਫਿਰ ਮੈਂ PhD ਮੈਂ ਵੀ ਕਰੀ ਬੈਠਾ ਇਹਨਾਂ ਕੰਮਾਂ 'ਚ, ਠੀਕ ਆ ਜੀ। ਸੋ ਬਾਕੀ ਹੁਣ ਗੱਲ ਕਰਦਾ ਬਾਈ ਜੀ ਕਿ ਜਿਹੜੀ ਆਪਾਂ ਕੋਈ ਵੀਡੀਓ ਕਿਸੇ ਦੀ ਪਾਉਣੇ ਆ ਭਰਾ ਦੀ ਮਦਦ ਲਈ, ਹਨਾ, ਸੋ ਉਹ ਆਪਾਂ ਵੀਡੀਓ ਆ ਜਿਹੜੀ ਪਾਉਣੇ ਆ, ਉਹ ਪਾਉਣੇ ਤਾਂ ਕਿ ਇੱਕ ਬੰਦਾ ਟੁੱਟਿਆ ਹੋਇਆ ਹੁੰਦਾ, ਹਨਾ, ਟੁੱਟਿਆ ਹੋਇਆ ਹੁੰਦਾ ਤੇ ਉਹਦੀ ਚਲੋ ਕੋਈ ਟ੍ਰੈਜਡੀ ਹੋ ਗਈ ਬੰਦੇ ਨਾਲ, ਕੋਈ ਉਸ ਵੀਰ ਦੀ ਗੱਡੀ ਲੱਗ ਗਈ, ਕੋਈ ਹੋਰ ਉਹਨੂੰ ਵਿਪਤਾ ਪੈ ਗਈ, ਕੋਈ ਉਹਦੇ ਤੇ ਐਮਰਜੈਂਸੀ ਵਿਪਤਾ, ਉਹ ਵੀਡੀਓ ਆਪਾਂ ਸ਼ੇਅਰ ਕਰ ਦਿੰਦੇ ਆ। ਹੁਣ ਹੋਇਆ ਕਿ ਮੈਂ ਦੋ ਤਿੰਨ ਦਿਨਾਂ ਦਾ ਦੋ ਤਿੰਨ ਵੀਡੀਓ ਦੇਖ ਰਿਹਾ ਬਈ, ਹਨਾ, ਜਿਹੜੀਆਂ ਬੰਦੇ ਕਹਿ ਰਹੇ ਆ, ਮਤਲਬ ਆਪਣੇ ਡਰਾਈਵਰ ਭਰਾ ਨੇ ਜਾਂ ਕਹਿ ਲਓ ਮਾਲਕ ਭਰਾ ਨੇ ਕਿ ਬਾਈ ਅਸੀਂ ਟੁੱਟੇ ਹੋਏ ਆ, ਸਾਡੀਆਂ ਗੱਡੀਆਂ ਦੇ ਕਾਗਜ਼ ਟੁੱਟੇ ਹੋਏ ਆ, ਸਾਡੀ ਮਦਦ ਕੀਤੀ ਜਾਵੇ, ਸਾਡੇ ਟਾਇਰ ਲੱਗੇ ਜਾਣ। ਸੋ ਪਹਿਲਾਂ ਤਾਂ ਮੈਨੂੰ ਉਹ ਬੰਦੇ ਕਮੈਂਟ ਕਰਿਓ ਬਾਈ ਜਿਨ੍ਹਾਂ ਦੀਆਂ ਕਿਸ਼ਤਾਂ ਟੁੱਟੀਆਂ ਹੋਈਆਂ। ਮੇਰੀਆਂ ਆਪਦੀਆਂ ਦੋ ਟੁੱਟੀਆਂ, ਮੈਂ ਨਾਲ ਸਕਰੀਨਸ਼ਾਟ ਲਾਉਣਾ, ਠੀਕ ਆ ਜੀ। ਸੋ ਮੰਦੇ ਠੰਡੇ ਚੱਲਦੇ ਰਹਿੰਦੇ ਆ ਭਰਾ ਮੇਰੇ, ਹਨਾ, ਵਿੱਚ ਉੱਥੇ ਬੰਦੇ ਕਹੀ ਜਾਂਦੇ, ਉਹਦੇ ਮੈਂ ਕਮੈਂਟਾਂ 'ਚ ਜਾ ਕੇ ਦੇਖਿਆ ਕਿ ਬਾਈ ਡਰਾਈਵਰੀ ਕਰ ਲਓ। ਬਾਈ ਗੱਲ ਸਹੀ ਆ ਫਿਰ ਉਹਨਾਂ ਦੀ। ਆਪਾਂ ਯਾਰ ਜਦੋਂ ਹੱਦੋਂ ਵੱਧ ਕੁਛ ਵੱਧ ਗਿਆ, ਹਨਾ, ਜਾਂ ਮਤਲਬ ਹੋ ਗਿਆ। ਸੋ ਬਾਕੀ ਜਿਹੜੀ ਆਪਾਂ ਵੀਡੀਓ ਪਾਉਂਦੇ ਆ ਬਾਈ, ਮੈਂ ਪਹਿਲਾਂ ਦੱਸ ਕੇ ਹਟਿਆ ਕਿ ਆਪਾਂ ਤਾਂ ਪਾਉਂਦੇ ਆ ਕਿ ਕਿਸੇ ਡਰਾਈਵਰ ਭਰਾ ਦਾ, ਜੇ ਹੁਣ ਬਾਈ ਐਂ ਆਪਣੀ ਇਮੇਜ ਪਤਾ ਕਿੰਨੀ ਡਾਊਨ ਹੁੰਦੀ ਆ। ਮੇਰਾ ਪਹਿਲਾਂ ਜਿਹੜੀ ਅਸੀਂ ਮਦਦ ਦੀ ਵੀਡੀਓ ਪਾਉਂਦੇ ਆ, ਉਹ ਤਾਂ ਪਾਉਂਦੇ ਆ ਕਿ ਲੋਕਾਂ ਨੂੰ ਪਤਾ ਲੱਗੇ ਕਿ ਡਰਾਈਵਰਾਂ 'ਚ ਏਕਾ ਹੈ, ਡਰਾਈਵਰ ਇੱਕ ਦੂਜੇ ਦੇ ਨਾਲ ਖੜ੍ਹਦੇ ਨੇ। ਪਰ ਬਾਈ ਇਹ ਤਾਂ ਮੈਨੂੰ ਗੱਲ ਵਧੀਆ ਨਹੀਂ ਲੱਗੀ, ਮੈਨੂੰ ਜਚੀ ਨਹੀਂ ਹੈਗੀ ਗੱਲ ਇਹ ਵੀ ਠੀਕ ਆ ਜੀ, ਹੁਣ ਮੇਰੀ ਕਿਸ਼ਤ ਟੁੱਟ ਗਈ ਬਾਈ, ਮੇਰਾ ਸਾਥ ਦਿਓ, ਮੇਰੇ ਕਾਗਜ਼ ਟੁੱਟ ਗਏ। ਖੁਦ ਮੇਰੇ ਗੱਡੀ ਦਾ ਇੰਸ਼ੋਰੈਂਸ ਨਹੀਂ, ਵਿਦਆਊਟ ਪਰਮਿਟ ਤੁਰੇ ਫਿਰਦੇ ਆ ਬਾਈ, ਆਪ ਚਲਾਉਣੇ ਆ, ਰਿਸਕ ਵੀ ਲੈ ਜਾਂਦੇ ਨੇ, ਕੁਛ ਨਹੀਂ ਹੁੰਦਾ ਹੁੰਦਾ। ਪੋਜੀਸ਼ਨਾਂ, ਹਾਲਾਤ, ਸਿਚੁਏਸ਼ਨਾਂ ਬੰਦੇ 'ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ। ਬਾਕੀ ਯਾਰ ਇੰਨਾ ਨਹੀਂ ਹੁੰਦਾ ਕਿਸੇ ਤੋਂ, ਫੜ ਲਓ ਵਿਆਜ 'ਤੇ ਫੜ ਲਓ, ਠੀਕ ਆ। ਸੋ ਜੇ ਤੁਹਾਡਾ ਲੱਖ ਖੰਡ ਨਾਲ ਸਰਕਲ ਘੁੰਮਦਾ, 2 ਰੁਪਏ ਵਿਆਜ 'ਤੇ ਫੜ ਲਓ, 6 ਮਹੀਨਿਆਂ 'ਚ ਤੁਸੀਂ ਆਪਣਾ ਆਪ ਨੂੰ ਗਰੋਥ ਕਰੋ, ਮਿਹਨਤ ਕਰੋ ਬਾਈ, ਸੈੱਟ ਹੋ ਜਾਓਗੇ ਯਾਰ, ਹਨਾ। ਸੋ ਰਹੀ ਗੱਲ ਦੂਜੀ ਟਾਇਰਾਂ ਦੀ, ਮੈਂ ਥੱਲੇ ਉਤਰਾਂ, ਦਿਖਾਈ ਦੇਣੇ ਚਾਹੀਦੇ ਆ ਨਾ ਮੈਨੂੰ, ਫਿਰ ਅਗਲਾ ਐਂ ਕਹਿ ਦਿੰਦਾ। ਮੈਨੂੰ ਇਸ ਗੱਲ 'ਤੇ ਇਹ ਨਹੀਂ ਹੈਗਾ ਕਿ ਹਨਾ ਮੈਂ ਤਾਂਹੀਓ ਕਿਹਾ ਸੀ ਪਹਿਲਾਂ ਕਿ ਵਿੱਚ ਕਹਿਣਗੇ ਵੀ ਤੇਰਾ ਕੀ ਢਿੱਡ ਦੁਖਦਾ ਜੇ ਕਿਸੇ ਦੀ ਮਦਦ ਹੁੰਦੀ ਆ। ਸੋ ਗੱਲ ਉਹ ਨਹੀਂ ਹੈਗੀ, ਗੱਲ ਬਾਈ ਇਮੇਜ ਡਾਊਨ ਹੁੰਦੀ ਆ। ਮੈਂ ਉੱਥੇ ਕਮੈਂਟ ਰੀਡ ਕਰੇ ਤਾਂ ਉੱਥੇ ਮਤਲਬ ਵਿੱਚ ਕਹੀ ਜਾਂਦੇ ਸੀਗੇ ਬਾਈ ਅਸੀਂ ਵਧੀਆ ਸਮਝਦੇ ਸੀ ਯਾਰ ਤੁਹਾਨੂੰ, ਹਨਾ, ਪਰ ਤੁਸੀਂ ਤਾਂ ਆਨਲਾਈਨ ਸੋ ਮੰਗਤੇ ਬਣ ਗਏ।
ਆਪਣੀ ਗੱਡੀ ਨੂੰ ਦੇਖ ਲਓ ਹਨਾ, ਤਾਰਾਂ ਨਿਕਲੀਆਂ ਪਈਆਂ, ਠੀਕ ਆ ਜੀ। ਸੋ ਐ ਨਾ ਕਹਿ ਦੋ ਵੀ ਕਈ ਵਾਰੀ ਸਟਿੱਪਣੀ ਲਾਈ ਫਿਰਦਾ ਹੁੰਦਾ। ਸੋ ਆ ਵੀ ਆ ਰਬੜ ਜੜੀ ਵਾਲਾ ਕੱਟ ਵਾਲਾ ਟਾਇਰ ਆ। ਇਹ ਮੇਰਾ ਦਿਖਾਉਣ ਦਾ ਇੱਕੋ ਇੱਕ ਮਤਲਬ ਆ ਬਾਈ, ਮੈਂ ਨਹੀਂ ਕਿ ਮੈਂ ਆਪਦਾ ਗਰੀਬੀ ਦਾ ਵਾ ਸ਼ੋਅ ਕਰ ਰਿਹਾ ਹਨਾ, ਪਰ ਮੈਂ ਇਹ ਕਹਿ ਰਿਹਾ ਵੀ ਬੰਦੇ ਨੂੰ ਯਾਰ ਹਿੰਮਤਾਂ ਨਹੀਂ ਹਾਰਨੀਆਂ ਚਾਹੀਦੀਆਂ, ਕਦੇ ਸਿਚੁਏਸ਼ਨਾਂ ਕਿਹੋ ਜਿਹੀਆਂ ਹੋ ਜਾਂਦੀਆਂ। ਸੋ ਆਹ ਲੈ ਬਾਈ, ਇਹਦੇ 'ਚ ਦੋ ਟਾਇਰ ਤਾਂ ਸਾਡੇ ਮੰਗਵੇਂ ਨੇ ਲਾਏ ਹੋਏ, ਸਾਡੇ ਦੋਸਤਾਂ ਮਿੱਤਰਾਂ ਦੇ ਦਿੱਤੇ ਹੋਏ ਆ ਵੀ ਚੱਲ ਕੋਈ ਗੱਲ ਨਹੀਂ, ਘੈਂਟ ਤੂੰ ਲਾ ਲਾ। ਮੈਂ ਹਮੇਸ਼ਾ ਕਹਿੰਦਾ ਕਿ ਆਪਾਂ ਬਹੁਤ ਰਿਚ ਨਹੀਂ ਹੈਗੇ। ਦੇਖੋ ਆਹ ਜੂੜੀ ਅਸੀਂ ਨਵੀਂ ਲਾਈ ਸੀ, ਇਹਦੇ ਵੀ ਪੈਸੇ ਹਲੇ ਸਾਡੇ ਖੜ੍ਹੇ ਆ ਦੇਣ ਵਾਲੇ, ਠੀਕ ਆ। ਤੋ ਜਿਹੜੇ ਬੰਦੇ ਨੇ ਚੁਕਵਾਏ ਸੀ ਉਹ ਜਾਣਦਾ ਕਿ ਉਹਦੇ ਪੈਸੇ ਹਾਲੇ ਤੱਕ ਮੁੜੇ ਨਹੀਂ ਹੈ। ਸੋ ਸਪੇਅਰ ਪਾਰਟ ਵਾਲੇ ਦੇ ਖੜ੍ਹੇ ਆ। ਯਾਰ ਸਿਚੁਏਸ਼ਨਾਂ ਹੋ ਜਾਂਦੀਆਂ ਨੇ ਭਰਾ ਮੇਰਿਓ, ਐਡੀ ਗੱਲ ਨਹੀਂ ਹੈਗੀ। ਪਰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀਰ ਮੇਰਿਓ, ਪਹਿਲੀ ਗੱਲ ਤਾਂ ਮੇਰੀ ਉਹਨਾਂ ਪੇਜਾਂ ਵਾਲਿਆਂ ਨੂੰ ਬੇਨਤੀ ਆ ਕਿ ਜਿਹੜੇ ਬੰਦੇ ਉੱਦਾਂ ਦੀਆਂ ਵੀਡੀਓ ਪਾਉਂਦੇ ਨੇ, ਅਗਲੇ ਨੂੰ ਕਹਿ ਬਾਈ ਇਸ ਮਾਮਲੇ 'ਚ ਅਸੀਂ ਤੁਹਾਡੀ ਕੋਈ ਨਹੀਂ ਮਦਦ ਕਰ ਸਕਦੇ। ਕੋਈ ਬੰਦਾ ਬਿਮਾਰ ਆ, ਠਮਾਰ ਆ, ਕੋਈ ਪਿਆ ਘਰੇ ਹਨਾ, ਕੋਈ ਕਿਸੇ ਦਾ ਐਕਸੀਡੈਂਟ ਹੋ ਗਿਆ ਗਰੀਬੀ 'ਚ। ਸੋ ਇਹਨਾਂ ਚੀਜ਼ਾਂ ਨੂੰ ਬਾਈ ਮੈਂ ਪਹਿਲ ਦੇ ਆਧਾਰ 'ਤੇ ਰੱਖਦਾ ਹੁੰਦਾ ਵੀ ਮੈਂ ਤਾਂਹੀਓ ਉਹਨਾਂ ਚੀਜ਼ਾਂ ਨੂੰ ਪਹਿਲ ਦੇ ਆਧਾਰ 'ਤੇ ਰੱਖਦਾ ਕਿ ਆਪਣੇ ਡਰਾਈਵਰ ਭਰਾ, ਆਪਾਂ ਉਹਨਾਂ ਦੀ ਮਦਦ ਕਰਨੀ ਬਣਦੀ ਆ। ਪਰ ਬਾਈ ਜੇ ਹੁਣ ਐਂ ਗੱਲ ਗੱਲ ਤੀ ਤਾਂ ਬਾਈ ਹਨਾ, ਫਿਰ ਮੈਂ ਸਭ ਤੋਂ ਵੱਡਾ ਗਰੀਬ ਆ। ਮੈਨੂੰ ਕਰੋ ਗੂਗਲ ਪੇ, ਮੈਨੂੰ ਸਭ ਤੋਂ ਵੱਧ ਜ਼ਰੂਰਤ ਆ ਹਨਾ। ਮੈਂ ਤੁਹਾਡੇ ਨਾਲ ਸਾਰਾ ਕੁਛ ਮੈਂ ਸ਼ੋਅ ਕਰਤਾ, ਮੇਰੀ ਗੱਡੀ ਦੇ ਟਾਇਰ ਦਿਖਾਤੇ, ਨੰਬਰ ਚੈੱਕ ਕਰ ਲਓ ਤੁਸੀਂ, ਆਨਲਾਈਨ ਕਾਗਜ਼ ਚੈੱਕ ਕਰ ਲਿਓ। ਪਰ ਮੈਂ ਕਹਿੰਦਾ ਨਾ ਪਰਮਾਤਮਾ ਸਾਰ ਦੀਂ ਮੇਰਾ, ਮੇਰਾ ਇੱਥੇ ਹੀ ਸਾਰ ਦੀਂ ਹਨਾ, ਮੈਨੂੰ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ ਹਨਾ। ਮੈਂ ਇਹ ਆਪਦੇ ਸ਼ੇਰਾਂ ਸ਼ੂਰਾਂ 'ਚ ਵੀ ਆਪ ਬੋਲਦਾ ਰਹਿਣਾ ਕਿ ਪਰਮਾਤਮਾ ਮੁਸੀਬਤ ਦੀ ਘੜੀ 'ਚ ਕਿਸੇ ਅੱਗੇ ਹੱਥ ਨਾ ਅੱਡਣਾ ਪਵੇ। ਸੋ ਦੁਆ ਕਰਿਆ ਕਰੋ ਪਰਮਾਤਮਾ ਅੱਗੇ। ਬਾਕੀ ਜਦੋਂ ਵੀ ਤੁਸੀਂ, ਮੈਂ ਇਹੀ ਗੱਲ ਕਹਿਣਾ ਵੀ ਤੁਸੀਂ ਜਦੋਂ ਵੀ ਜਿੰਨੇ ਜੋਗੇ ਹੁੰਦੇ ਹੋ ਬਾਈ, ਥੋੜ੍ਹੀ ਬਹੁਤੀ ਕਿਸੇ ਨਾ ਕਿਸੇ ਦੀ ਸੇਵਾ ਕਰਦੇ ਰਿਹਾ ਕਰੋ, ਦਾਨ ਪੁੰਨ ਦਾ ਸੰਬੰਧ ਆ ਜਿਹੜਾ ਉਹ ਕੱਢਦੇ ਰਿਹਾ ਕਰੋ, ਤਾਂ ਕਿ ਚੰਗੇ ਵੇਲੇ ਭਲੇ ਵੇਲੇ, ਠੀਕ ਆ। ਤੇ ਬਾਕੀ ਗੱਲ ਹੋਰ ਬਾਈ, ਜੇ ਜਿਹੜੇ ਵੀ ਤੁਸੀਂ ਹਨਾ ਨਸ਼ੇ ਪੱਤੇ ਕਰਦੇ ਹੋ ਮੇਰਾ ਵੀਰ, ਮੇਰੀ ਸਲਾਹ ਉਹਨਾਂ ਨੂੰ ਵੀ ਘਟਾਓ, ਘੱਟ ਕਰੋ। ਤੁਹਾਡੀ ਉਮਰ ਆ ਵੀਰ ਮੇਰੇ, ਤੁਹਾਡਾ ਹੌਸਲਾ, ਤੁਸੀਂ ਛੱਡ ਸਕਦੇ ਹੋ। ਮੈਂ ਦੇਖੋ ਬਾਈ, ਮੈਂ ਜਰਦਾ ਲਾਉਂਦਾ ਸੀ, ਸਪਸ਼ਟੀਕਰਨ ਆ। ਕਹਿੰਦਾ ਰੱਖ ਤਲੀ ਤੇ ਰਗੜ ਗੂਠੇ ਨਾਲ ਜਰਦਾ ਵਾਧੂ ਲਾਇਆ ਹਨਾ, ਕੀ ਕੱਢਣਾ ਨਸ਼ਿਆਂ ਚੋਂ, ਫਿਰ ਮਨ ਨੂੰ ਐ ਸਮਝਾਇਆ। ਇੱਕੋ ਵਾਰੀ ਜੰਮਣਾ, ਮੌਤ ਆਉਣੀ ਇੱਕੋ ਵਾਰੀ, ਮਨ ਆਈ ਤੇ ਐਕਸ ਦੇ ਵਾਂਗੂ ਬਾਈ ਪੁੜੀ ਚਲਾ ਕੇ ਮਾਰੀ। ਘਰ ਦੀ ਕੱਢੀ ਸ਼ੌਂਕ ਨਾਲ ਕਦੇ ਕਦੇ ਲਾ ਲੈਂਦੇ ਆ ਹਾੜਾ, ਕਹਿਣ ਨੂੰ ਤੇਰਾ ਯਾਰ ਡਰਾਈਵਰ ਪਰ ਦਿਲ ਦਾ ਨਹੀਂ ਉਹ ਮਾੜਾ, ਠੀਕ ਆ ਜੀ। ਸੋ ਆਪਾਂ ਵੀ ਛੱਡਿਆ, ਤੁਸੀਂ ਵੀ ਛੱਡ ਸਕਦੇ ਹੋ, ਕੋਈ ਵੱਡੀ ਗੱਲ ਨਹੀਂ। ਤੁਹਾਡੇ ਮਨ ਅੰਦਰੋਂ ਸੰਤੁਸ਼ਟੀ, ਮੇਰਾ ਦਿਸ਼ਾ ਨਿਰਦੇਸ਼ ਆ। ਦੇਖੋ, ਚੰਗੀ ਚੀਜ਼ ਚੰਗਾ ਪ੍ਰਭਾਵ ਪਾਊ ਬਾਈ, ਮਾੜੀ ਚੀਜ਼ ਮਾੜਾ ਪ੍ਰਭਾਵ ਪਾਊਗੀ। ਸੋ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰੋ। ਬਾਕੀ ਗਲਤੀ ਫਲਤੀ ਮਾਫ ਕਰੋ ਭਰਾ ਮੇਰੇ, ਹਨਾ। ਕੁਛ ਮੈਨੂੰ ਮੇਰੇ ਵੀ ਕਈ ਵਾਰੀ ਜਜ਼ਬਾਤਾਂ ਤੇ ਕਾਬੂ ਨਹੀਂ ਰਹਿੰਦਾ ਤੇ ਮੈਂ ਵੀ ਮੂੰਹ ਫੱਟਾ, ਮੇਰੇ ਤੋਂ ਬੋਲਿਆ ਜਾਂਦਾ ਹਨਾ। ਸੋ ਬਾਕੀ ਲਵ you driver ਮਹਿਕਮਾ, ਸਪੋਰਟ ਕਰਦੇ ਰਹੋ, ਪੇਜ ਨੂੰ ਫੋਲੋ ਕਰ ਲਓ ਬਾਈ। ਇਦਾਂ ਦੀਆਂ ਚੀਜ਼ਾਂ ਮੈਂ ਤੁਹਾਡੇ ਲਈ ਹਮੇਸ਼ਾ ਬਣਾਉਂਦਾ ਰਹੂੰਗਾ। ਮੈਂ ਹਮੇਸ਼ਾ ਆਪਣੇ ਭਰਾਵਾਂ ਲਈ ਬੋਲਦਾ ਰਹੂੰਗਾ। ਜਿੱਥੇ ਗੱਲ ਮੈਨੂੰ ਚੰਗੀ ਲੱਗੂ ਬਾਈ, ਮੈਂ ਚੰਗਾ ਵੀ ਕਹੂੰ, ਜਿੱਥੇ ਮਾੜੀ ਲੱਗੂ, ਮੈਂ ਮਾੜਾ ਵੀ ਕਹੂੰ। ਬਾਕੀ ਮੈਂ ਰੱਬ ਨਹੀਂ ਹੈਗਾ, ਗਲਤੀਆਂ ਮੈਥੋਂ ਵੀ ਹੋ ਸਕਦੀਆਂ ਕਿਤੇ ਹਨਾ। ਮੈਥੋਂ ਕੁਛ ਗਲਤ ਹੋ ਗਿਆ ਹੋਵੇ ਬਾਈ, ਤੁਸੀਂ ਮੈਨੂੰ ਦੱਸ ਸਕਦੇ ਹੋ, ਤੁਸੀਂ ਸਮਝਾ ਸਕਦੇ ਹੋ ਹਨਾ।
ਠੀਕ ਆ ਜੀ। ਸੋ ਲਵ you driver ਮਹਿਕਮਾ ਜ਼ਿੰਦਾਬਾਦ। ਨਾਲੇ ਇੱਕ ਗੱਲ ਬਾਈ ਹੋਰ ਐਡ ਕਰ ਦਈਏ ਹਨਾ, ਕਿ ਇੱਥੇ ਨਾ ਜੇ ਉਹਨਾਂ ਬੰਦਿਆਂ ਨੂੰ ਕਹਿ ਦਈਏ ਕਿ ਬਾਈ ਜਿਹੜੇ ਸਿੰਗਲ ਮੋਟਰ ਮਾਲਕ ਹੋ, ਜਿਵੇਂ ਹੁਣ ਮੈਂ ਗਰੁੱਪ ਬਣਾਈ ਬੈਠਾ, ਉਹਦੇ 'ਚ ਅਸੀਂ 20 ਬੰਦੇ ਆ, 20 ਬੰਦੇ ਅਸੀਂ 5-5 ਹਜ਼ਾਰ ਪਾਉਣੇ ਆ, ਠੀਕ ਆ ਸੀ। ਸੋ ਹਲੇ ਫਿਲਹਾਲ ਚਾਲੂ ਨਹੀਂ ਕਰਿਆ, ਅਸੀਂ ਬੰਦੇ ਹੋਰ ਜੋੜ ਰਹੇ ਆ, ਕਿਉਂਕਿ ਜਿੰਨੇ ਵੱਧ ਹੋਣਗੇ। ਸੋ ਉੱਥੇ ਜੇ ਇਹਨਾਂ ਵਰਗੇ ਬੰਦਿਆਂ ਨੂੰ ਕਹਿ ਦੋ ਨਾ ਬਾਈ ਕਿ ਲੈ ਬਾਈ ਪਾਓ 5-5 ਹਜ਼ਾਰ ਰੁਪਈਆ, ਉਦੋਂ ਆਖਣਗੇ ਨਾ ਬਾਈ ਪੰਜ ਤਾਂ ਨਹੀਂ ਹੋਣਾ। ਸਿੰਗਲ ਮੋਟਰ ਮਾਲਕ ਨੂੰ ਕਿੰਨਾ ਕੁ ਔਖਾ 5000, ਡਰਾਈਵਰ ਕੱਢੀ ਜਾਂਦੇ ਨੇ ਬਾਈ ਹਨਾ, ਤੇ ਡਰਾਈਵਰ 10-10 ਹਜ਼ਾਰ, 15-15 ਕਿਸ਼ਤਾਂ ਕਮੇਟੀਆਂ ਭਰੀ ਜਾਂਦੇ ਆ। ਜੇ ਭਰਾਵੋ ਤੁਸੀਂ ਆਪਣੇ ਮਤਲਬ ਲਈ ਪੰਜ ਪਾ ਦਿਓਗੇ, ਫਿਰ ਕੀ ਕੀ ਲੋੜਾ ਆਉਂਦਾ ਉਹਦੇ ਨਾਲ? ਘਸ ਗਿਆ ਕੁਛ? ਉਹ ਪੰਜ ਦੇ ਜੇ ਤੁਸੀਂ ਪੰਜ, ਜੇ ਪੰਜ ਪਾਉਣੇ ਆ ਤਾਂ 50 ਵਰਤਦੇ ਵੀ ਹੋ। ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਿਆ ਕਰੋ। ਤੁਹਾਡੇ ਲਈ ਬਣਾਇਆ, ਤੁਹਾਡੀ ਸਹਾਇਤਾ ਲਈ ਬਣਾਇਆ, ਪਰ ਉਹ ਉੱਥੇ ਨਹੀਂ ਆਪਾਂ ਜੁੜਨਾ, ਕਿਤੇ ਜੁੜਨਾ ਨਹੀਂ ਕਿਸੇ ਸੰਸਥਾ ਨਾਲ, ਬਸ ਸਾਡੀ ਤਾਂ ਮਦਦ ਹੋ ਜੇ ਜੀ, ਬਹੁਤ ਆ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਿਆ ਕਰੋ, ਜੁੜਿਆ ਕਰੋ। ਮੈਂ ਇਹ ਨਹੀਂ ਕਹਿੰਦਾ ਵੀ ਮੇਰੇ ਨਾਲ ਜੁੜੋ, ਹੋਰ ਆਪਸ ਵਿੱਚ ਬਣਾਓ ਗਰੁੱਪ ਯਾਰ ਰਲ ਕੇ। ਕਿਉਂ ਨਹੀਂ ਬਣਾਉਂਦੇ ਬਾਈ ਤੁਸੀਂ ਸਿੰਗਲ ਮੋਟਰ ਮਾਲਕ? ਬੰਦੇ ਜੁੜੋ, ਇੱਕ ਬੰਦਾ ਅੱਗੇ ਲੱਗੋ ਯਾਰ, ਕਰੋ ਸਾਰਿਆਂ ਦਾ ਹੱਲ। ਕੀ ਫਰਕ ਪੈਂਦਾ ਕੋਈ 5-5 ਹਜ਼ਾਰ ਨਾਲ ਕਿਸੇ ਨੂੰ? ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹਨਾ। ਜਦੋਂ ਪੈਸੇ ਅਗਲੇ ਨੂੰ ਦੇਣੇ ਆ ਤਾਂ ਪੱਕੇ ਪ੍ਰੂਫ ਲਾ ਲਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਬਾਈ। ਸੋ ਇਹਨਾਂ ਚੀਜ਼ਾਂ ਨਾਲ ਵੀ ਜੁੜਿਆ ਕਰੋ, ਇਹ ਬੜਾ ਜ਼ਰੂਰੀ ਮੁੱਦਾ ਇਹ ਵੀ ਨਾਲ। ਸੋ ਭਰਾਵੋ, ਮੇਰਾ ਇਹ ਵੀਡੀਓ ਦਾ ਇਹ ਮਤਲਬ ਨਹੀਂ ਹੈਗਾ ਕਿ ਮੈਂ ਕਿਸੇ ਨੂੰ ਨੀਵਾਂ ਦਿਖਾਉਣਾ ਜਾਂ ਕਿਸੇ ਦੀ ਮੈਂ ਇਨਸਲਟ ਕਰਨੀ ਹੈ ਨਾ। ਸੋ ਮੇਰਾ ਇਹ ਵੀਡੀਓ ਦਾ ਬਿਲਕੁਲ ਵੀ ਮਕਸਦ ਨਹੀਂ ਹੈਗਾ। ਮੇਰਾ ਮਕਸਦ ਸਿਰਫ ਇੱਕੋ ਹੀ ਹੈ ਕਿ ਬਾਈ ਜੇ ਐਂ ਆਪਾਂ ਹਰ ਬੰਦੇ ਦੀ ਮਦਦ ਕਰਾਂਗੇ ਤਾਂ ਫਿਰ ਬਾਈ ਹਰ ਬੰਦਾ ਲੋੜਵੰਦ ਆ, ਹਰ ਬੰਦਾ ਜ਼ਰੂਰਤਮੰਦ ਹੈ ਤੇ ਦੁਨੀਆ ਬਹੁਤ ਵੱਡੀ ਆ, ਦੁਨੀਆ ਬਹੁਤ ਵੱਡੀ ਆ ਹਨਾ। ਸੋ ਇਹ ਤਾਂ ਰੰਡੀ ਰੋਣੇ ਮੁੱਕਦੇ ਨਹੀਂ ਹੈਗੇ। ਮਦਦ ਕਰਿਆ ਕਰੋ ਕਿਸੇ ਲੋੜਵੰਦ ਬੰਦੇ ਦੀ, ਕਿਸੇ ਜ਼ਰੂਰਤਮੰਦ ਬੰਦੇ ਦੀ। ਹੁਣ ਅਗਲਾ ਕਹੂਗਾ ਬਾਈ ਇਹ ਵੀ ਜ਼ਰੂਰਤ ਆ ਹਨਾ। ਸੋ ਮੈਂ ਆਪਦੇ ਸਿਚੁਏਸ਼ਨ, ਆਪਦੇ ਹਾਲਾਤ ਤੁਹਾਨੂੰ ਦਿਖਾਈ ਜਾਂਦਾ, ਠੀਕ ਆ। ਸੋ ਸਾਰੀਆਂ ਚੀਜ਼ਾਂ ਨਾਲ ਨਾਲ ਹੀ ਚੱਲਦੀਆਂ ਹੁੰਦੀਆਂ ਭਰਾ ਮੇਰਿਓ, ਠੀਕ ਆ ਜੀ। ਸਪੋਰਟ ਕਰਿਆ ਕਰੋ, ਪਰ ਸਪੋਰਟ ਉਹਦੀ ਕਰਿਆ ਕਰੋ ਜਿਹੜਾ ਹੱਦੋਂ ਵੱਧ ਮਜਬੂਰ ਹੋਇਆ ਬੈਠਾ, ਠੀਕ ਆ ਜੀ। ਬਿਨਾਂ ਕਾਗਜ਼ਾਂ ਤੋਂ ਬੰਦੇ ਰਿਸਕ ਲੈਂਦੇ ਨੇ, ਮੈਂ ਤੁਹਾਨੂੰ ਆਪ ਦੱਸਿਆ ਨਾ, ਮੈਂ ਲੈ ਰਿਹਾ ਹਨਾ। ਉਹਦੇ 'ਚ ਕੋਈ ਗੱਲਬਾਤ ਹੋ ਜੇ, ਉੱਥੇ ਮਦਦ ਕਰੋ ਵੀ ਬੰਦਾ ਟੁੱਟਿਆ ਸੀ, ਮਿਹਨਤ ਤਾਂ ਕਰਦਾ ਸੀ ਯਾਰ, ਮਿਹਨਤ ਤਾਂ ਕਰ ਰਿਹਾ ਸੀ, ਚੱਲ ਰਿਹਾ ਸੀ ਫੜ ਧੜ ਕੇ ਜਿਵੇਂ ਮਰਜ਼ੀ ਹਨਾ। ਉਦੋਂ ਕੰਮ ਔਖਾ ਹੋ ਜਾਂਦਾ। ਕੋਈ ਚਲਾਨ ਕਰਤਾ ਕਿਸੇ ਡੀਟੀਓ ਨੇ 50,000 ਦਾ, ਭਾਈ ਨਹੀਂ ਫੋਹ ਪੈਂਦਾ, ਮੈਂ ਤਾਂ ਪਹਿਲਾਂ ਖੜ੍ਹੇ ਸੀ ਦੇਣ ਵਾਲੇ। ਉਦੋਂ ਚੀਜ਼ਾਂ ਦੀ ਹੈਲਪ ਹੁੰਦੀ ਆ, ਉਦੋਂ ਵੀ ਇਹ ਚੀਜ਼ਾਂ ਵੀਡੀਓ ਅਵੇਲੇਬਲ ਕਰਿਆ ਕਰੋ, ਨਹੀਂ ਤਾਂ ਬਾਈ ਜਵਾਬ ਦੇ ਦਿਆ ਕਰੋ, ਠੀਕ ਆ। ਸੌ ਹੱਥ ਰੱਸਾ ਸਿਰੇ ਤੇ ਗੰਢ, ਅਸੀਂ ਤੇਰੀ ਕੋਈ ਮਦਦ ਨਹੀਂ ਕਰ ਸਕਦੇ।